ਸਤਿ ਸ਼੍ਰੀ ਅਕਾਲ ਜੀ, ਮੈਂ ਗਲੋਰੀ ਬਾਵਾ, ਮੈਂ ਪਦਮ ਭੂਸ਼ਣ ਗੁਰਮੀਤ ਬਾਵਾ ਜੀ ਦੀ ਬੇਟੀ ਹਾਂ ਜੀ। ਜੀ।
ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ, ਬਾਲੀਵੁੱਡ ਐਕਟਰ ਤੁਹਾਡੀ ਮਦਦ ਕਰਨ ਵਾਸਤੇ ਸਭ ਤੋਂ ਪਹਿਲਾਂ ਅੱਗੇ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਕਿਹੜੇ ਐਕਟਰ ਸੀ?
ਹਾਂਜੀ, ਅਕਸ਼ੇ ਕੁਮਾਰ ਭਾਜੀ ਨੇ ਆਪਣੀ ਵੱਡਾ ਭਰਾ ਬਣ ਕੇ ਤੇ ਉਹਨਾਂ ਨੇ ਮੈਨੂੰ ਮਦਦ ਕੀਤੀ ਹੈ ਜੀ ਮੇਰੀ ਜੀ, ਬਿਲਕੁਲ।
ਕਿੰਨੀ ਮਦਦ ਕੀਤੀ ਹੈ ਜੀ ਤੁਹਾਡੀ?
ਉਹਨਾਂ ਨੇ 25 ਲੱਖ ਰੁਪਇਆ ਭੇਜਿਆ ਜੀ ਮੈਨੂੰ।
ਹੋਰ ਕੌਣ ਕੌਣ ਕਲਾਕਾਰ ਆ ਜੋ ਅੱਗੇ ਆਇਆ ਹੈ?
ਕਲਾਕਾਰ ਤੇ ਨਹੀਂ ਸਰ, ਪਰ ਕੁਲਦੀਪ ਸਿੰਘ ਜੀ ਧਾਲੀਵਾਲ ਜੀ ਆਏ ਸੀ, ਡੀਸੀ ਸਾਹਿਬ ਆਏ ਸੀ, ਉਹਨਾਂ ਨੇ ਵੀ ਮੈਨੂੰ ਮੇਰੀ ਮਦਦ ਕੀਤੀ ਹੈ ਆਪਣਾ ਤੇ ਪੂਰਾ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਭੀੜ ਸਾਡੇ ਪਰਿਵਾਰ ਤੇ ਪਈ ਹੈ, ਉਹਦੀ ਮਦਦ ਪੂਰੀ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕਰੇਗੀ।
ਹੁਣ ਅਕਸ਼ੇ ਕੁਮਾਰ ਵੱਲੋਂ ਵੀ ਇੱਕ ਵੱਡੀ ਹੈਲਪ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਾਨੂੰ?
ਹਾਂਜੀ। ਮੈਂ ਜੀ ਬਹੁਤ ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਹੋਇਆ, ਇਹ ਤੇ ਮੈਨੂੰ ਮੇਰੇ ਬੈਂਕ 'ਚੋਂ ਫੋਨ ਆਇਆ ਕਿ ਅਕਸ਼ੇ ਕੁਮਾਰ ਭਾਟੀਆ ਜੀ ਵੱਲੋਂ ਟ੍ਰਾਂਜੈਕਸ਼ਨ ਹੋਈ ਹੈ ਕੋਈ, ਤੇ ਮੈਂ ਪਹਿਲਾਂ ਤਾਂ ਯਕੀਨ ਹੀ ਨਹੀਂ ਕੀਤਾ ਤੇ ਅਜੇ ਪਰ ਬੜੀ ਖੁਸ਼ੀ ਦੀ ਲਹਿਰ ਹੈ ਜੀ ਸਾਡੇ ਪਰਿਵਾਰ ਦੇ ਵਿੱਚ। ਕਾਫੀ ਟਾਈਮ ਤੋਂ ਅਸੀਂ ਉਦਾਸ ਸੀ, ਮੇਰੇ ਬੱਚੇ ਉਦਾਸ ਸੀ, ਪਰ ਅੱਜ ਉਹ ਖੁਸ਼ ਨੇ। ਇਸ ਗੱਲੋਂ ਵੀ ਖੁਸ਼ ਨੇ ਕਿ ਚਲੋ ਮੈਨੂੰ ਉਹਨਾਂ ਨੇ ਜਿਹੜਾ ਵੱਡਾ ਭਰਾ ਬਣ ਕੇ ਮੈਨੂੰ ਪਿਆਰ ਭੇਜਿਆ ਹੈ, ਆਪਣੀ ਛੋਟੀ ਭੈਣ ਨੂੰ, ਤੇ ਉੱਤੋਂ ਮੇਰੇ ਬੱਚੇ ਕਹਿ ਰਹੇ ਨੇ ਵੀ ਹੁਣ ਅਕਸ਼ੇ ਕੁਮਾਰ ਜੀ ਸਾਡੇ ਮਾਮੂ ਬਣ ਗਏ ਨੇ। <laughs> ਮੈਂ ਕਿਹਾ ਜੀ ਚਲੋ ਠੀਕ ਹੈ, ਤੁਹਾਡੇ ਮਾਮਾ ਜੀ ਨੇ। ਹਾਂਜੀ।
ਅੱਛਾ, ਕਿੰਨੀ ਮਦਦ ਭੇਜੀ ਉਹਨਾਂ ਨੇ?
25 ਲੱਖ ਉਹਨਾਂ ਨੇ ਭੇਜਿਆ ਸਰ।
ਕੀ ਕਹਿਣਾ ਚਾਹੁੰਦੇ ਜੀ ਅਕਸ਼ੇ ਕੁਮਾਰ ਜੀ?
ਮੈਂ ਜੀ ਬਹੁਤ ਧੰਨਵਾਦੀ ਹਾਂ ਅਕਸ਼ੇ ਕੁਮਾਰ ਭਾਜੀ, ਤੁਸੀਂ ਬਾਂਹ ਫੜੀ ਹੈ ਮੇਰੀ ਛੋਟੀ ਭੈਣ ਨੂੰ, ਤੁਸੀਂ ਪਿਆਰ ਭੇਜਿਆ ਤੇ ਮੈਂ ਬੜੀ ਧੰਨਵਾਦੀ ਹਾਂ ਵੀਰ ਜੀ। ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਹੁਣ ਤੇ ਮੈਂ ਆਪਣਾ ਧੰਨਵਾਦ, ਮੇਰੇ media ਦੇ ਵੀਰ ਭਰਾ ਖੜੇ ਨੇ, ਉਹਨਾਂ ਦੇ ਥਰੂ ਮੈਂ ਤੁਹਾਨੂੰ ਧੰਨਵਾਦ ਭੇਜ ਰਹੀ ਹਾਂ, ਪਰ ਮੈਂ ਪੂਰੀ ਕੋਸ਼ਿਸ਼ ਕਰਾਂਗੀ ਵੀਰ ਜੀ ਕਿ ਕਦੀ ਮੈਨੂੰ ਪ੍ਰਮਾਤਮਾ ਐਸਾ ਮੌਕਾ ਦੇਵੇ ਕਿ ਆਮੋ ਸਾਹਮਣੇ ਹੋ ਕੇ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਤੇ ਉਤੋਂ ਰੱਖੜੀ ਵੀ ਆ ਰਹੀ ਹੈ ਤੇ ਮੈਂ ਵੀਰੇ ਮੈਂ ਤੁਹਾਡੀ ਗੁੱਟ ਤੇ ਆਪ ਆਪਣੇ ਹੱਥੀਂ ਰੱਖੜੀ ਬੰਨਾਂਗੀ, ਤੇ ਜਿਹੜਾ ਤੁਸੀਂ ਮੈਨੂੰ ਆਪਣੀ ਛੋਟੀ ਭੈਣ ਕਿਹਾ ਹੈ ਤੇ ਮੈਂ ਇਹ ਰਿਸ਼ਤਾ ਸਾਰੀ ਜ਼ਿੰਦਗੀ ਨਿਭਾਵਾਂਗੀ ਵੀਰ ਜੀ।
ਪੰਜਾਬੀ ਇੰਡਸਟਰੀ ਜਾਂ ਪੰਜਾਬੀ ਗਾਇਕੀ ਤੋਂ ਕਿਸੇ ਨੇ ਆ ਕੇ ਪਰਿਵਾਰ ਦੀ ਸਾਰ ਲਈ?
ਸਰ, ਪੰਜਾਬੀ ਇੰਡਸਟਰੀ ਚੋਂ ਤੇ ਅਜੇ ਫਿਲਹਾਲ ਤੇ ਜਿਹੜੇ ਦਿੱਗਜ ਨੇ ਉਹਨਾਂ ਵੱਲੋਂ ਤੇ ਨਹੀਂ।
ਅੱਛਾ, ਤੁਸੀਂ ਇੱਕ ਅਪੀਲ ਕੀਤੀ ਸੀ ਪੰਜਾਬ ਦੇ ਲੋਕਾਂ ਨੂੰ ਕਿ ਮੈਨੂੰ ਕੰਮ ਚਾਹੀਦਾ, ਮੈਨੂੰ ਕੰਮ ਦਿੱਤਾ ਜਾਵੇ, ਤਾਂ ਉਹਦੇ ਵੱਲੋਂ ਲੱਗਦਾ ਕਿ ਤੁਹਾਨੂੰ ਥੋੜ੍ਹਾ ਬਹੁਤਾ?
ਜੀ, ਕੰਮ ਚਾਹੀਦਾ ਜੀ, ਦਿੱਤਾ ਜੀ। ਹਾਂਜੀ, ਮੈਨੂੰ ਬਾਹਰ ਦੇ ਕਾਫੀ ਮੇਰੇ ਵੀਰ ਭਰਾ ਨੇ ਜਿਹੜੇ ਆਸਟ੍ਰੇਲੀਆ, ਯੂਕੇ, ਕੈਨੇਡਾ ਰਹਿੰਦੇ ਨੇ, ਉਹਨਾਂ ਨੇ ਜ਼ਰੂਰ ਕਿਹਾ ਹੈ ਕਿ ਉਹ ਪੰਜਾਬ ਵਿੱਚ ਵੀ ਤੇ ਬਾਹਰ ਦੇ ਕੰਟਰੀਜ਼ ਵਿੱਚ ਵੀ ਮੈਨੂੰ ਸ਼ੋਜ਼ ਦੇਣਗੇ, ਤੇ ਉਹਨਾਂ ਨੇ ਮੇਰੇ ਦੁੱਖ ਨੂੰ ਸਮਝਿਆ ਤੇ ਅੱਗੇ ਆਏ ਨੇ। ਪਰ ਜਿਹੜੇ ਪੰਜਾਬ ਦੇ ਦਿੱਗਜ ਕਲਾਕਾਰ ਨੇ ਉਹ ਸ਼ਾਇਦ ਰੁਝੇਵਿਆਂ 'ਚ ਥੋੜ੍ਹੇ ਬਿਜ਼ੀ ਨੇ, ਪਰ ਮੈਨੂੰ ਉਮੀਦ ਹੈ ਕਿ ਉਹਨਾਂ ਵੱਲੋਂ ਵੀ ਕੋਈ ਨਾ ਕੋਈ।
ਕੀ ਪੰਜਾਬ ਦੇ ਜੋ ਦਿੱਗਜ ਨੇ ਉਹ ਸੱਭਿਆਚਾਰ ਭੁੱਲਦੇ ਜਾ ਰਹੇ ਨੇ, ਸੱਭਿਆਚਾਰ ਨੂੰ ਪਸੰਦ ਨਹੀਂ ਕਰਦੇ, ਇਸ ਕਰਕੇ ਤੁਹਾਡੀ ਕੋਈ ਸੁਣਵਾਈ ਨਹੀਂ ਹੈ, ਤੁਹਾਡੇ ਨਾਲ ਕੋਈ ਗੱਲਬਾਤ ਸਾਂਝੀ ਨਹੀਂ ਕੀਤੀ ਗਈ ਉਹਨਾਂ ਵੱਲੋਂ?
ਨਹੀਂ ਸਰ, ਐਸੀ ਗੱਲ ਤੇ ਨਹੀਂ ਹੈ, ਕਿਉਂਕਿ ਕੁਝ ਵੀ ਹੋ ਜਾਵੇ ਅਸੀਂ ਸਭ ਤੋਂ ਪਹਿਲਾਂ ਅਸੀਂ ਦਿਲੋਂ ਦੇ ਪੰਜਾਬੀ ਹਾਂ, ਅਸੀਂ ਸਭ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਹਾਂ, ਐਸੀ ਗੱਲ ਨਹੀਂ ਹੈ ਭਾਜੀ, ਪਰ ਉਹਨਾਂ ਦੇ ਕੁਝ ਦਿਨ, ਸਾਰੇ ਦਿਨ ਦੇ ਰੁਝੇਵੇਂ ਐਸੇ ਹੋ ਸਕਦੇ ਨੇ ਕਿਉਂਕਿ ਬਹੁਤ ਕੰਮ ਨੇ ਉਹਨਾਂ ਨੂੰ, ਤੇ ਪਰ ਇੱਕ ਨਾ ਇੱਕ ਦਿਨ ਤੇ ਮੈਨੂੰ ਉਮੀਦ ਹੈ ਕਿ ਉਹ ਮੈਨੂੰ ਜ਼ਰੂਰ ਮੇਰੇ ਤੱਕ ਪਹੁੰਚ ਕਰਨਗੇ ਤੇ ਆਪਣੀ ਭੈਣ ਦੀ ਹਾਲ ਚਾਲ, ਭੈਣ ਦਾ ਹਾਲ ਚਾਲ ਜ਼ਰੂਰ ਪੁੱਛਣਗੇ।
ਸਾਹਮਣੇ।
ਭੈਣ ਰੱਖੜੀ ਭੇਜੇਗੀ?
ਪੰਜਾਬ।
ਬਿਲਕੁਲ ਰੱਖੜੀ ਭੇਜੇਗੀ ਜੀ, ਮੈਂ ਤੇ ਆਪ ਲੈ ਕੇ ਜਾਊਂਗੀ ਰੱਖੜੀ ਅਕਸ਼ੇ ਕੁਮਾਰ ਜੀ ਲਈ।
ਰੱਖੜੀ ਬੰਨ੍ਹਣ ਜਾਓਗੇ?
ਹਾਂਜੀ, ਖੁਦ ਲੈ ਕੇ ਜਾਵਾਂਗੀ।